ईद अल अदआते लुਧਿਆਣਾ ਵਿੱਚ ਲੋਕਾਂ ਨੇ ਨਮਾਜ਼ ਅਦਾ ਕੀਤੀ ਨਮਾਜ਼ ਤੋਂ ਬਾਅਦ ਸ਼ਰਦਾ ਹਲਵਾ ਨੇ Eid ਦੀਆਂ ਮੁਬਾਰਕਾਂ ਦਾ ਨਿੱਕਾ ਅਦਾਨ ਪ੍ਰਦਾਨ ਕੀਤਾ ਉੱਥੇ ਇਸ ਮੌਕੇ ਸ਼ਾਹੀ ਇਮਾਮ ਲੁਧਿਆਣਵੀ ਵੱਲੋਂ ਵੀ ਇਸ ਮੌਕੇ ਦੇਸ਼ ਵਾਸੀਆਂ ਨੂੰ ਇਸ ਤਿਹਾਰ ਦੀ ਵਧਾਈ ਦਿੱਤੀ ਗਈ ਉੱਥੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਵੱਲੋਂ ਇਸ ਮੌਕੇ ਪਹੁੰਚ ਕੇ ਮੁਸਲਮਾਨ ਭਾਈਚਾਰੇ ਨੂੰ ਇਸ ਤਿਹਾਰ ਦੀ ਵਧਾਈ ਦਿੱਤੀ ਗਈ ਉਥੇ ਇਸ ਮੌਕੇ ਉਹਨਾਂ ਵੱਲੋਂ ਵੀ ਇਕਤਾ ਅਤੇ ਖੁਸ਼ੀ ਨਾਲ ਤਿਹਾਰ ਮਨਾਉਣ ਦਾ ਸੰਦੇਸ਼ ਦਿੱਤਾ ਗਿਆ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਹੈ ਅੱਜ ਈਦੁਲ ਆਜ਼ਾਦ ਦਾ ਤਿਹਾਰ ਹੈ ਔਰ ਮੱਕਾ ਸ਼ਰੀਫ ਚ ਅੱਜ ਦੇ ਦਿਨ ਜਿਹੜਾ ਹੈ ਹਜ ਦੀ ਨਮਾਜ਼ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅਦਾ ਕੀਤੀ ਹੈ ਅੱਜ ਦੀ ਈਦ ਨੂੰ ਅਸੀਂ ਆਮ ਜ਼ੁਬਾਨ ਚ ਕੁਰਬਾਨੀ ਦੀ ਈਦ ਵੀ ਕਹਿੰਦੇ ਹਾਂ ਇਸ ਈਦ ਦੇ ਮੌਕੇ ਤੇ ਅੱਲਾਹ ਤਾਲਾ ਦੇ ਨਬੀ حضرت ਇਬਰਾਹੀਮ ਵੱਲੋਂ ਖੁਦਾ ਦੇ ਹੁਕਮ ਦੇ ਮੁਤਾਬਕ ਜਦ ਆਪਣਾ ਬੇਟਾ ਕੁਰਬਾਨ ਕਰਨ ਦੇ ਲਈ ਉਹ ਤਿਆਰ ਹੋ ਗਏ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਹਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਇ ਜਾਂਦੀ ਇਸ ਈਦ ਦਾ ਅਸਲ ਜਿਹੜਾ ਸੁਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ ਔਰ ਕੁਰਬਾਨੀ ਸਿਰਫ ਇਹ ਹੀ ਨਹੀਂ ਕਿ ਤੁਸੀਂ ਜਾਨਵਰ ਦੀ ਦਿੰਦੇ ਹੋ ਕੁਰਾਨ ਸ਼ਰੀਫ ਚ ਲਿਖਿਆ ਹੈ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ ਬਲਕਿ ਤੁਹਾਡੀ ਨੀਅਤ ਪਹੁੰਚਦੀ ਤੁਹਾਡੀ ਨੀਅਤ ਹੈ ਕਿਦਾਂ ਦੀ ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ ਹੁੰਦਾ ਫਿਦਿਆ ਹੈ ਅਸਲ ਕੁਰਬਾਨੀ ਤਾਂ ਤੁਹਾਡੇ ਆਪਣੇ ਮિજાਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਨਾਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ ਕੀ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ ਈਦ ਦੇ ਦਿਨ ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਹੈ ਉਹ ਸਮਝਿਆ ਜਾਂਦਾ ਹੈ ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ ਹਾਂ ਤੁਹਾਡੇ ਵੱਲੋਂ ਦਿੱਤੇ ਕਿ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਖੁਦਾ ਦੇ ਨਜ਼ਦੀਕ अहमियत ਨਹੀਂ ਰੱਖਦੀ ਤੇ ਅੱਜ ਦੀ Eid ਦਾ ਸੁਨੇਹਾ ਖਾਸ ਕਰਕੇ ਭਾਰਤ ਦੀ ਜੰਗ ਅਜ਼ਾਦੀ ਚ ਮੁਸਲਮਾਨਾ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਹਨ ਜਿਨ੍ਹਾਂ ਚ ਲਾਤਦਾਦ ਲੋਕਾਂ ਦੀਆਂ ਜੇਲਾਂ ਦੀ ਸਜ਼ਾਵਾਂ ਫਾਂਸੀਆਂ ਦੇ ਫੰਦੇ ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ ਉਹ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ Eid ਦੇ ਜ਼ਰੀਏ ਸਾਨੂੰ ਉਹ ਜਜ਼ਬਾ ਜਿਹੜਾ ਉਹ منتقل ਕੀਤਾ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਆਉਣਾ ਚਾਹੀਦਾ ਹੈ ਅੱਜ ਦੀ ਇਹ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ ਸਾਡੀ ਮਿੱਟੀ ਨੂੰ ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇਣ ਵਾਲਿਆਂ ਚ ਪਹਿਲੀ ਲਾਈਨ ਦੇ ਵਿੱਚ ਖੜੇ ਹੋਵਾਂਗੇ ਔਰ ਆਪਣੇ ਮੁਲਕ ਦੇ ਲਈ ਆਪਣੇ ਵਤਨ ਲਈ ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ Eid ਦੀਆਂ ਮੁਬਾਰਕਾਂ ਦਿੰਦਾ ਹਾਂ ਇਹ ਐਕੂਰਿ ਅੱਜ ਦਾ ਇਹ ਪਵਿੱਤਰ ਦਿਹਾੜਾ Eid ਦਾ ਫਰੀਦगंज ਜੰਮਾ ਮਸਜਿਦ ਦੇ ਵਿੱਚ ਅਸੀਂ Eid ਦਾ ਦਿਹਾੜਾ ਮਨਾਇਆ ਵਾ ਔਰ ਸਾਰੇ ਮੁਸਲਿਮ ਭਾਈਚਾਰੇ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਬਾਰਕਵਾਦ ਦਿੰਨੇ ਆ ਮੇਰੇ ਨਾਲ ਲੁਧਿਆਣੇ ਦੇ ਮਹਿਰ ਪ੍ਰਿੰਸੀਪਲ ਮੈਡਮ 인ਦਰਜੀਤ ਕੌਰ ਜੀ ਔਰ ਸਾਰੇ ਅਸੀਂ ਅੱਜ ਭਾਈਚਾਰਾ ਰਲ ਕੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਨੇ ਉੱਥੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ ਹੈ ਕਿ ਸਾਰਿਆਂ ਦਾ ਸਾਡਾ ਜਿਹੜਾ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਬਣਾ ਕੇ ਰੱਖੇ ਅੱਲਾਹ ਤਾਲਾ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਾਰਿਆਂ ਨੂੰ ਇਸ ਗੱਲ ਦੀ ਅੱਜ ਅੱਲਾਹ ਤਾਲਾ ਵੱਲੋਂ ਜਿਹੜਾ ਮੈਸੇਜ ਆ ਇਹੀ ਆ ਵੀ ਜਿਹੜਾ ਸਾਡਾ ਗੁਲਦਸਤਾ ਇਹਨੂੰ ਹੋਰ ਖੂਬਸੂਰਤ ਬਣਾ ਕੇ ਅਸੀਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੇ ਸ਼ਹਿਰ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਮੁਸਲਿਮ ਭਾਈਚਾਰੇ ਨੂੰ Eid ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅੱਜ ਬਕਰੀਦ ਦੇ ਮੌਕੇ ਤੇ ਮੈਂ ਜੜੀ ਜੰਬੀ ਸਾਡੀ ਜੰਮਾਸੀ ਦਾ ਛਾਪਰ ਰੋਡ ਤੇ ਔਰ ਇੱਥੇ ਆ ਕੇ ਸਾਰੇ ਨੂੰ ਮੁਬਾਰਕਬਾਦ ਦਿੱਤੀ ਹੈ ਕਿਉਂਕਿ ਹਰ ਸਾਲ ਦੀ ਤਰ੍ਹਾਂ ਹਰ ਸਾਲ Eid ਕਿਉਂਕਿ ਸਾਰਾ ਸਮਾਜ ਸਾਡੇ ਨੋਮਾਸ ਦੇ ਰਿਸ਼ਤੇ ਨੇ ਖਾਸ ਤੌਰ ਤੇ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਹੈ ਇਸ ਧਰਤੀ ਤੇ ਗੁਰੂ ਪੀਰਾਂ ਦੀ ਧਰਤੀ ਹੈ ਜਿੰਨੇ ਵੀ ਧਰਮ ਨੇ ਆਪਰਾਲ ਮਿਲ ਕੇ ਕੋਈ ਵੀ ਦਿਨ ਤਿਉਹਾਰ ਹੋਵੇ ਮਨਾਉਣੇ ਚਾਹੀਏ ਗੁਰਪੁਰਬ ਹੋਵੇ ਚਾਹੇ ਰਾਮ ਨੰਮੀ ਹੋਵੇ ਚਾਹੇ Eid ਦਾ ਦਿਨ ਹੋਵੇ ਕਿਉਂਕਿ ਸਾਡੇ ਜੀ ਮਹੱਤਵਪੂਰਨ ਹੈ ਸਾਰੇ ਪੰਜਾਬੀਆਂ 'ਚ ਅਸੀਂ ਕੋਈ ਵੀ ਦਿਨ ਹੋਵੇ ਹਰ ਤਿਉਹਾਰ ਦੇ ਵਿੱਚ ਚਾਹੇ ਦੀਵਾਲੀ ਹੋਵੇ ਅਸੀਂ ਇਕੱਠੇ ਮਨਾਉਨੇ ਆਂ ਔਰ ਤਕਰੀਬਨ ਇਹ ਜਿਹੜਾ ਦਿਨ ਹੈ ਇਸ ਦੇ ਵਿੱਚ ਆਪਾਂ ਅੱਲਾਹ ਤਾਲਾ ਸਾਰਿਆਂ ਦੇ ਮਿਹਰਮਾਨ ਮਿਹਰਬਾਨੀ ਰੱਖੇ ਔਰ ਸਬਸਕ੍ਰਾਈਬ ਕਰੋ ਪੰਜਾਬ ਨੂੰ ਰੰਗਲਾ ਪੰਜਾਬ ਦੇ ਵੀ ਬਣਾਓ ਸਾਡੇ ਸਾਰੇ ਦਚੀਰ ਰੱਖੇ ਅੱਜ ਈਦ-ਉਲ-ਸੁਹਾ ਦੇ ਪਵਿੱਤਰ ਤਿਹਾੜੀਆਂ ਸਮੂਹ ਦੇਸ਼ ਵਾਸੀਆਂ ਨੂੰ ਸਮੂਹ ਵਿਸ਼ਵ ਦੇ ਵਿੱਚ ਵਸਦੇ ਮੁਸਲਿਮ ਭਾਈਚਾਰੇ ਨੂੰ ਬਹੁਤ-ਬਹੁਤ ਵਧਾਈਆਂ ਔਰ ਅੱਜ ਇਸ ਪਵਿੱਤਰ ਤਿਹਾੜੀ ਤੇ ਜੋ ਅਕਸਰ ਅਸੀਂ ਕਿਤਾਬਾਂ ਛੋਟੇ ਹੁੰਦੇ ਵੀ ਪੜ੍ਹਦੇ ਸੀ ਵੀ ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਵਿੱਚ ਮੈਂ ਹੈ ਭਾਈ-ਭਾਈ ਅੱਜ ਉਹ ਸਾਕਸ਼ਾਤ ਦੇਖਣ ਨੂੰ ਮਿਲ ਰਿਹਾ ਉਚਾਈ ਕਿਸੇ ਵੀ ਧਰਮ ਦਾ ਕਿਉਂ ਨਾ ਵਿਅਕਤੀ ਹੋਵੇ ਅੱਜ ਇੱਥੇ ਇਦੁਲ ਜ਼ੁਹਾ ਦੇ ਇਸ ਪਵਿੱਤਰ ਤਿਹਾੜੀ ਦੀ ਖੁਸ਼ੀ ਦੇ ਵਿੱਚ ਇੱਥੇ ਸ਼ਾਮਿਲ ਹੋਣ ਆਇਆ ਔਰ ਮੈਂ ਆਸ ਕਰਦੀਆਂ ਕਿ ਅੱਲਾਹ ਤਾਲਾ ਇਸੇ ਤਰੀਕੇ ਨਾਲ ਆਪਣੇ ਬੱਚਿਆਂ ਤੇ ਅਸ਼ੀਰਵਾਦ ਬਨਾਏ ਰੱਖਣ ਤਾਂ ਕਿ ਇਸ ਜਿਹੜੇ ਪਵਿੱਤਰ ਤਿਹਾੜੀ ਨੂੰ ਇੰਨੇ ਜੋਸ਼ ਦੇ ਨਾਲ ਔਰ ਇੰਨੇ ਕੱਟ ਦੇ ਨਾਲ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ ਇਹ ਇਸੇ ਤਰ੍ਹਾਂ ਬਰਕਰਾਰ ਰਹੇ ਔਰ ਸਾਨੂੰ ਮੇਰੇ ਨਾਲ ਵੱਡੇ ਵੀਰ ਐਮਐਲਏ ਸੈਂਟਰ ਅਸ਼ੋਕ ਪ੍ਰਸ਼ਰ ਪੱਪੀ ਜੀ ਨੇ ਸਾਨੂੰ ਇਸ ਸੇਵਾ ਦੇ ਵਿੱਚ ਮਾਲਕ ਲਗਾਏ ਰੱਖੇ ਕਿਉਂ ਚਾਹੇ ਕੋਈ ਵੀ ਧਰਮ ਹੋਵੇ ਚਾਹੇ ਕੋਈ ਵੀ ਜਾਤ ਹੋਵੇ ਉਸ ਸਭ ਤੋਂ ਉੱਪਰ ਉੱਠ ਕੇ ਜਿੱਦਾਂ ਪਵਿੱਤਰ ਕੁਰਾਨ ਸ਼ਰੀਫ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਵੀ ਇਨਸਾਨ ਨੂੰ ਇਨਸਾਨੀਅਤ ਦੇ ਤੌਰ ਦੇ ਉੱਤੇ ਜਿਹੜੀ ਮਦਦ ਹੈ ਉਹ ਕਰਨੀ ਚਾਹੀਦੀ ਹੈ ਜਿਹੜੇ ਕੰਮ ਨੇ ਉਹ ਕਰਨੇ ਚਾਹੀਦੇ ਨੇ ਸੋ ਪ੍ਰਮਾਤਮਾ ਐਸੀ ਤਰੀਕੇ ਨਾਲ ਬਲ ਬਖਸ਼ੇ ਕਿ ਅਸੀਂ ਹਰ ਚੀਜ਼ ਨੂੰ ਪਿੱਛੇ ਰੱਖ ਕੇ ਇਨਸਾਨੀਅਤ ਦੇ ਤੌਰ ਤੇ ਲੁਧਿਆਣਾ ਸ਼ਹਿਰ ਦੀ ਸੇਵਾ ਦੇ ਰਹੀ ਹੈ ਔਰ ਜਿੰਨਾ ਵੀ ਕੋਈ ਪਹਿਲ ਕਦਮੀ ਕਰਨੀ ਹੋਵੇ ਇਸ ਇਸ ਸਮੁਦਾਇ ਵਾਸਤੇ ਇਸੇ ਕਾਟ ਵਾਸਤੇ ਜਾਂ ਪੂਰੇ ਲੁਧਿਆਣਾ ਸ਼ਹਿਰ ਦੇ ਵਾਸਤੇ ਉਹਦੇ ਮਾਲਕ ਬਲਬਖਸ਼ੇ ਕੀ ਉਹ ਫੈਸਲੇ ਲੈ ਕੇ ਉਹ ਚੰਗੇ ਕਰਮ ਅਸੀਂ ਕਰ ਦੇ ਰਹੀ ਹੈ ਠੀਕ